ਸਾਡੀ ਜਿਹੜੀ ਲਾਈਫ ਹੈ, ਜਦ ਅਸੀਂ ਕੋਈ ਧਾਰਮਿਕ ਸਮਾਗਮ 'ਚ ਜਾਈਏ ਤਾਂ ਉਹ ਕੁਝ ਸਮੇਂ ਦੇ ਲਈ ਬਹੁਤ ਹੀ ਆਨੰਦ ਆਉਂਦਾ ਔਰ ਆਪਣੇ ਆਪ ਦੇ ਵਿੱਚ ਐਨਰਜੀ ਹੋਰ ਆ ਜਾਂਦੀ ਹੈ। ਸੋ ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ।
ਰਾਹੁਲ ਗਾਂਧੀ ਦਾ ਬਿਆਨ ਆ ਜੀ ਵੀ ਬੀਜੇਪੀ ਨੂੰ 180 ਸੀਟਾਂ ਨਹੀਂ ਆਉਂਦੀਆਂ, ਕਿਸ ਤਰ੍ਹਾਂ ਦੇਖਦੇ ਹੋ ਰਾਹੁਲ ਗਾਂਧੀ ਦੇ ਬਿਆਨ ਨੂੰ?
ਚਲੋ, ਬਿਆਨਬਾਜ਼ੀ ਜੋ ਮਰਜ਼ੀ ਕਰੇ, ਸਮੇਂ ਦੱਸ ਦੂਗਾ ਕਿੰਨੀਆਂ ਸੀਟਾਂ ਆਉਣਗੀਆਂ।
ਅੱਜ ਜਿਹੜੀ ਮਹਾਰੈਲੀ ਹੋਈ ਹੈ ਗਠਬੰਧਨ ਇੰਡੀਆ, ਕਿਸ ਤਰ੍ਹਾਂ ਦੀ ਵਾਚ ਕਰਦੇ ਹੋ ਜੀ ਤੁਸੀਂ?
ਮੈਂ ਅਸਲ 'ਚ ਸਾਰਾ ਦਿਨ ਬਾਹਰ ਰਹੀ ਹਾਂ, ਬਿਜ਼ੀ ਰਹੀ ਹਾਂ, ਮੈਂ ਭੁੱਲ ਹੀ ਗਈ ਕਿ ਉਹਨਾਂ ਦੀ ਰੈਲੀ ਹੋ ਰਹੀ ਹੈ। ਆਪਣੇ ਕੰਮਾਂ 'ਚ busy C, so I really don't know. ਹਾਲੇ ਤੱਕ ਮੈਂ ਕੋਈ ਨਿਊਜ਼ ਦੇਖਿਆ ਨਹੀਂ। I hope ਕਰੂਗੀ, ਬਾਕੀ ਲੋਕਾਂ 'ਤੇ ਹੈ। ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ, ਅੱਜ ਤੱਕ ਜੋ ਮੋਦੀ ਜੀ ਨੇ ਕਿਹਾ ਉਹ ਸੱਚ ਹੀ ਨਿਕਲਿਆ।
ਕੀ ਪੰਜਾਬ 'ਚ ਬੀਜੇਪੀ ਕਾਂਗਰਸ ਨੂੰ ਹਾਈਜੈਕ ਕਰ ਰਹੀ ਹੈ?
ਹਾਈਜੈਕ ਜਾਂ ਕੁਛ ਮੈਂ ਕਹਿ ਨਹੀਂ ਸਕਦੀ, ਪਰ ਬੀਜੇਪੀ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਐਤਕੀ ਦੇ ਰਿਜ਼ਲਟ ਵੀ ਵਧੀਆ ਆਉਣਗੇ ਔਰ ਇਹ ਨੀਹਾਂ ਧਰੀਆਂ ਜਾਣਗੀਆਂ 2027 ਦੀ ਗਵਰਨਮੈਂਟ ਬਣਾਉਣ ਦੇ।
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ, ਤੁਸੀਂ ਵਿਚਰਦੇ ਹੋ ਜੀ?
ਦੇਖੋ, ਹਾਲੇ ਤੱਕ ਤਾਂ ਮੈਂ ਬੀਜੇਪੀ ਦੇ ਲਈ ਕੰਮ ਕਰ ਰਹੀ ਸੀ। ਅਸੀਂ ਚੋਣਾਂ ਦੇ ਵਿੱਚ ਲਗਾਤਾਰ ਚੱਲ ਰਹੇ ਹਾਂ। ਹੁਣ ਕੱਲ੍ਹ ਮੈਨੂੰ ਡਿਕਲੇਅਰ ਕੀਤਾ ਕੈਂਡੀਡੇਟ, ਹੁਣ ਅਸੀਂ ਸ਼ੁਰੂ ਕਰਾਂਗੇ ਅਤੇ ਮੈਨੂੰ ਪੂਰਾ ਯਕੀਨ ਹੈ ਕਿ ਵਧੀਆ ਤਰੀਕੇ ਨਾਲ ਚੱਲਾਂਗੇ, ਕਿਉਂਕਿ ਹਰ ਰੋਜ਼ ਤਾਕਤ ਵਧ ਹੀ ਰਹੀ ਹੈ।
ਤੇ ਇਲੈਕਸ਼ਨ ਸਿਰ ਤੇ ਆ, ਕਿਵੇਂ ਦੇਖਦੇ ਹੋ ਕਿ ਕਿਸਾਨ ਭੁਗਤੂਗਾ ਬੀਜੇਪੀ ਨੂੰ?
ਹਾਂਜੀ, ਕਿਸਾਨ
ਕਿਸਾਨ ਭੁਗਤੂਗਾ ਜੀ ਬੀਜੇਪੀ ਨੂੰ, ਵੋਟ ਪਾਉਣਗੇ ਕਿਸਾਨ ਬੀਜੇਪੀ ਨੂੰ?
ਉਹ ਤੁਸੀਂ ਕਿਸਾਨਾਂ ਨੂੰ ਪੁੱਛੋ ਜੀ, ਮੈਨੂੰ ਨਾ ਪੁੱਛੋ।
ਨਹੀਂ, ਉਹ ਤਾਂ ਲਗਾਤਾਰ ਐਂਟੀ ਚੱਲ ਰਹੇ ਨੇ ਵੀ।
ਫਿਰ ਜੇ ਐਂਟੀ ਚੱਲ ਰਹੇ ਨੇ ਤਾਂ ਦੇਖਦੇ ਹਾਂ, ਅਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਸਾਨੂੰ ਇੱਕ ਇੱਕ ਵੋਟਰ ਦੀ ਕਦਰ ਹੈ, ਇੱਕ ਇੱਕ ਵੋਟਰ ਨੂੰ ਅਸੀਂ ਅਪਰੋਚ ਕਰਾਂਗੇ। ਬਾਕੀ ਲੋਕਤੰਤਰ ਹੈ, ਜੋ ਉਹਨਾਂ ਦੀ ਮਰਜ਼ੀ ਹੋਗੀ ਅੱਗੇ ਉਸ ਤਰ੍ਹਾਂ ਵੋਟ ਪਾਉਣਗੇ।
ਭਗਵੰਤ ਮਾਨ ਨੇ ਕਿਹਾ ਕੇਜਰੀਵਾਲ ਨੂੰ ਤਾਂ ਜੇਲ੍ਹ ਭੇਜਤਾ, ਉਹਦੀ ਸੋਚ ਨੂੰ ਕਿਵੇਂ ਜੇਲ੍ਹ ਤੋਂ ਕਿਵੇਂ ਗ੍ਰਿਫਤਾਰ ਕਰੋ?
ਗ੍ਰਿਫਤਾਰ ਕਰੋਗੇ ਉਹਨਾਂ ਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ?
ਵੀ ਉਹਨਾਂ ਨੂੰ ਤਾਂ ਜੇਲ੍ਹ ਭੇਜਤਾ ਕੇਜਰੀਵਾਲ ਨੂੰ, ਵੀ ਉਹਦੀ ਸੋਚ ਨੂੰ ਕਿਵੇਂ ਤੁਸੀਂ ਗ੍ਰਿਫਤਾਰ ਕਰੋਗੇ?
ਹਾਂ,
ਭਗਵੰਤ ਮਾਨ ਦਾ ਬਿਆਨ।
ਬੀਜੇਪੀ ਦੇ
ਬੀਜੇਪੀ ਕਿਸ ਤਰ੍ਹਾਂ ਸੋਚ ਨੂੰ ਤਾਂ ਕੋਈ ਗ੍ਰਿਫਤਾਰ ਕਰ ਨਹੀਂ ਸਕਦਾ, ਨਾ ਅੱਜ ਤੱਕ ਹੋਈ ਹੈ। ਸੋ ਇਹ ਸਟੇਟਮੈਂਟ ਬਣਾਉਣ ਦੀ ਕੋਈ ਜ਼ਰੂਰਤ ਤਾਂ ਹੈ ਨਹੀਂ। ਗ੍ਰਿਫਤਾਰ ਤਾਂ ਬਾਡੀ ਹੁੰਦੀ ਹੈ, ਮਾਈਂਡ ਤਾਂ ਹੁੰਦਾ ਨਹੀਂ। ਸੋ ਇਹਦਾ ਲੋੜ ਹੀ ਨਹੀਂ ਹੈ ਇਹੋ ਜਿਹੀ ਗੱਲ ਕਰਨ ਦੀ। ਦੇਖੋ, ਮੈਂ ਕੋਈ ਨੰਬਰ ਨਹੀਂ ਦੇ ਸਕਦੀ, ਸ਼ੁਰੂਆਤ ਹੀ ਹੋਈ ਹੈ ਹਾਲੇ, ਪਰ ਇੰਨਾ ਮੈਂ ਕਹਿ ਸਕਦੀ ਹਾਂ ਕਿ ਬੀਜੇਪੀ ਦੀਆਂ ਜਿਹੜੀਆਂ ਜੜ੍ਹਾਂ ਨੇ ਬਹੁਤ ਮਜ਼ਬੂਤੀ ਨਾਲ ਲੱਗ ਰਹੀਆਂ ਨੇ ਹੁਣ।
ਨਹੀਂ, ਪਹਿਲਾਂ ਲੱਗ ਰਿਹਾ ਸੀ ਵੀ ਅਕਾਲੀ ਦਲ ਨਾਲ ਗਠਬੰਧਨ ਹੋ ਜਾਊਗਾ, ਕੀ ਲੱਗਦਾ ਵੀ ਜਿਹੜਾ ਫਿਰ ਮਜ਼ਬੂਤ ਵੀ ਹੋਣੀ ਸੀ ਪਾਰਟੀ ਜੇ ਹੋ ਜਾਂਦਾ ਗਠਬੰਧਨ ਅਕਾਲੀ ਦਲ ਨਾਲ, ਐਂਡ ਲਾਸਟ ਤੇ ਜਾ ਕੇ ਅਲਾਈਅੰਸ ਟੁੱਟਿਆ ਗਿਆ।
ਹਾਂਜੀ, ਦੇਖੋ, ਅਲਾਇੰਸ ਦਾ ਆਪਣਾ ਥਾਂ ਹੁੰਦਾ, ਨਹੀਂ ਹੁੰਦਾ ਤਾਂ ਹੁਣ ਬੀਜੇਪੀ ਜ਼ਿਆਦਾ ਕੰਮ ਕਰੂਗੀ, ਆਪਣੇ ਆਪ ਨੂੰ ਜ਼ਿਆਦਾ ਮਜ਼ਬੂਤੀ ਨਾਲ ਰੱਖਣ ਦੇ ਲਈ ਔਰ ਅੱਗੇ ਦੇ ਲਈ ਜ਼ਿਆਦਾ ਕੰਮ ਹੋਊਗੀ। ਸੋ ਜੋ ਰੱਬ ਕਰਦਾ, ਮੇਰੇ ਖਿਆਲ 'ਚ ਅੰਤ ਦੇ ਵਿੱਚ ਠੀਕ ਹੀ ਕਰਦਾ।
ਮਹਾਰਾਣੀ ਸਾਹਿਬ ਨੂੰ ਟਿਕਟ ਉਮੀਦਵਾਰ ਐਲਾਨਣ ਤੋਂ ਬਾਅਦ ਹਲਕੇ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਹੈ ਅਤੇ ਸ਼ਹਿਰ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਸਾਨੂੰ ਬਹੁਤ ਹੀ ਭਰਵਾਂ ਜਿਹੜਾ ਹੁੰਗਾਰਾ ਮਿਲ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਜਿਹੜੀਆਂ ਹੈਗੀਆਂ ਨੇ ਜੁਆਇਨਿੰਗਾਂ ਵੀ ਹੋਣੀਆਂ ਨੇ ਅਤੇ ਜਿਹੜੇ ਇਕੱਠ ਹੋਣਗੇ ਉਹਨਾਂ ਤੋਂ ਦੇਖ ਕੇ ਹੀ ਤੁਹਾਨੂੰ ਪਤਾ ਲੱਗ ਜਾਣਾ ਹੈ ਕਿ ਲੋਕਾਂ ਦਾ ਜਿਹੜਾ ਭਾਜਪਾ ਦੇ ਵੱਲ ਜਿਹੜਾ ਝੁਕਾਅ ਹੈ ਉਹ ਬਹੁਤ ਹੀ ਜ਼ਿਆਦਾ ਹੋ ਰਿਹਾ।
ਪਿਛਲੇ ਦਿਨੇ ਕਾਂਗਰਸੀ ਟਕਸਾਲੀ ਆਗੂ ਵੀ ਬੀਜੇਪੀ ਆ ਗਏ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਜਿਸ ਤਰ੍ਹਾਂ ਕਹਿ ਰਿਹਾ ਕਿ ਟ੍ਰੈਂਡ ਹੈ ਇਸ ਵਾਰ, ਅਬ ਕੀ ਬਾਰ 400 ਪਾਰ, ਮੋਦੀ ਜੀ ਨੇ 400 ਤੋਂ ਪਾਰ ਜਿਹੜੀਆਂ ਸੀਟਾਂ ਨੇ ਭਾਰਤ ਦੇਸ਼ ਦੇ ਵਿੱਚ ਜਿੱਤਣੀਆਂ ਨੇ। ਸੋ maharani parneet kaur ਜੀ ਪਹਿਲਾਂ ਵੀ 4 ਵਾਰ ਐਮਪੀ ਰਹਿ ਚੁੱਕੇ ਨੇ, ਬਹੁਤ ਹੀ ਸਟਰੋਂਗ ਜਿਹੜੇ ਉਮੀਦਵਾਰ ਨੇ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਘਰ ਕੀਤਾ ਹੋਇਆ, ਲੋਕ ਉਹਨਾਂ ਦਾ ਸਤਿਕਾਰ ਕਰਦੇ ਆ। ਸੋ maharani parneet kaur ਜੀ ਵੱਡੀ ਲੀਡ ਦੇ ਨਾਲ ਲੋਕ ਸਭਾ ਹਲਕਾ ਪਟਿਆਲਾ ਤੋਂ ਜਿੱਤ ਦਰਜ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਨੇ ਉਹ ਦੇਖਣ ਨੂੰ ਮਿਲਣਗੀਆਂ।
ਕੀ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਕੈਂਡੀਡੇਟ ਟੱਕਰ ਦੇ ਸਕਦਾ ਹੈਗਾ?
ਨਹੀਂ, ਮਹਾਰਾਣੀ ਦੇਖੋ ਉਮੀਦਵਾਰ ਸਾਰੀਆਂ ਪਾਰਟੀਆਂ ਨੇ ਐਲਾਨਣੇ ਨੇ, ਪਰ maharani parneet kaur ਜੀ ਦਾ ਕੋਈ ਤੋੜ ਨਹੀਂ ਹੈਗਾ, ਕਿਉਂਕਿ ਜਿੰਨਾ ਵਿਕਾਸ ਉਹਨਾਂ ਨੇ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਕੀਤਾ ਹੈ ਤਾਂ ਇੰਨਾ ਵਿਕਾਸ ਕਦੇ ਹੋਇਆ ਨਹੀਂ ਹੈਗਾ। ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜਾ ਕੰਮ ਹੈ ਲੋਕ ਸਭਾ ਹਲਕਾ ਪਟਿਆਲਾ 'ਚ ਕਰਵਾਇਆ ਹੋਇਆ, ਜਿਸ ਦੇ ਕਾਰਨ ਲੋਕਾਂ ਦਾ ਜਿਹੜਾ ਝੁਕਾਅ ਹੈ ਉਹ maharani parneet kaur ਜੀ ਵੱਲ।